ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? I hope ਸਾਰੇ ਵਧੀਆ ਹੋਵੋਗੇ। ਅਸੀਂ ਵਧੀਆ, ਠੀਕ ਠਾਕ ਹਾਂ, ਬੈਸਟ ਹਾਂ। ਸੋ ਅੱਜ ਅਸੀਂ ਆਪਣੇ Swaraj da music system fiber ਲਾ ਦੇਣੀ ਉੱਪਰੋਂ ਤੇ ਇਕੱਲਾ ਹੀ ਜੂ ਪੈਪ ਰਹਿਣ ਦੇਣੀ ਉੱਪਰੋਂ, ਕਿਉਂਕਿ ਗੰਨੇ ਦੇ ਚੱਲਣਾ ਆਪਣਾ ਸਵਰਾਜ।
ਵਹੀਂ ਕਿਹੜਾ ਕਮਾਲ
ਸੋ ਬਣੇ ਰਹੋ ਇਦਾਂ ਹੀ। ਸੋ ਬਿਨਾਂ ਦੇਰ ਕੀਤੇ ਵੀਡੀਓ ਨੂੰ ਅੱਗੇ ਕਰਦੇ ਸਟਾਰਟ।
ਆ ਵੀ ਹੋ ਗਈ ਆਵੇ ਥੱਲੇ।
ਲੈ ਵੀ ਲੈਣ ਦਾ ਸਵਰਾਜ ਨੂੰ ਕੱਢ ਕੇ ਬਾਹਰ ਖੋਲ ਦਿੰਨੇ ਇਹਦਾ ਮਿਊਜ਼ਿਕ ਸਿਸਟਮ ਤੇ ਫਾਈਬਰ, ਕੱਲੀ ਜੂ ਪੈਪ ਰਹਿਣ ਦੇਣੀ ਆਪਾਂ।
ਛਤਰੀ ਧੋਤੀ ਨਹੀਂ ਕਿਤੇ।
ਪਹਿਲਾਂ ਵਾਲੇ ਸਵਰਾਜ ਦਾ ਵੀ ਆਪਾਂ ਮਿਊਜ਼ਿਕ ਸਿਸਟਮ ਫਾਈਬਰ ਲਾਤੀ, ਕੱਲੀ ਜੂ ਪੈਪ ਹੀ ਰਹਿਣ ਤੀ, ਕਿਉਂਕਿ ਦੋਵੇਂ ਟਰੈਕਟਰ ਆਪਣੇ ਗੰਨੇ ਦੇ ਚੱਲਣੇ, ਸਾਰਾ ਕੁਝ ਇਹਦਾ ਵੀ ਲਾਉਣਾ ਪੈਣਾ।
ਉਹ ਵੇ ਛਤਰੀ ਕਿਤੇ ਧੋਤੀ ਨਹੀਂ ਇਹਨਾਂ ਨੇ। ਆਵੇ
ਖਰਾਬ ਹੋਈ,
ਆਵੇ ਇੱਥੇ ਧੋ ਦਿਆਂਗੇ। ਜੋ ਵੀ ਮਾਰਨਾ ਜਾਊ।
ਥੱਲੇ ਲਾ ਕੇ ਪਾਣੀ ਮਾਰ ਦਿਓ ਬਾਅਦ ਚ। ਇਹ ਵੀ ਲੌਕ ਥੋੜਾ ਖਰਾਬ ਹੈ ਨਾ, ਇੱਥੋਂ ਉੱਠੀ ਸ਼ੋ ਥੱਲੇ ਕਰਾਉਣ ਵਾਲੀ।
ਨਹੀਂ, ਮੈਂ ਕਿਹਾ ਅਗਲੇ ਟਾਇਰ ਨੂੰ ਕਰਨੀ ਹੈ। ਮੈਂ ਕਿਹਾ ਤੇ ਕਮਾ ਤੇ ਚੱਲਣਾ ਸਾਡਾ ਕਿਹੜਾ, ਉਹਨੇ ਸਿਰਫ ਕੱਢਣਾ ਹੀ ਹੈ।
ਚਲੋ ਕੱਢੋ ਚਾਬੀਆਂ, ਪਾਨੇ ਖੋਲੋ।
ਚਲੋ ਚਲੋ ਖੋਲੋ। ਛੋਟੀ ਲੱਗਣੀ ਚਾਬੀ, ਥੋੜੀ ਵੱਡੀ ਨਹੀਂ।
ਸੈੱਟ ਨੂੰ ਲਾਓ ਛੋਟੀ ਚਾਬੀ।
ਆਹ ਲੱਗਣੀ
ਹਾਂ, ਇਹ ਲੱਗਣੀ ਸੈੱਟ ਨੂੰ।
ਛਤਰੀ ਨਾ ਲਾਈਏ ਪਹਿਲਾਂ।
ਪਹਿਲਾਂ ਫਾਈਬਰ ਖੋਲ ਲਓ।
ਛਤਰੀ ਨੂੰ ਮਿਰਚ ਆਹ ਲੱਗਣੀ, ਮੈਂ ਦੱਸ ਦਿੰਦਾ, ਆਹ ਲੱਗਣੀ ਛਤਰੀ, ਇੱਕ ਆਹ ਲੱਗਣੀ। ਕਿੰਨਾ ਨੰਬਰ
ਚੱਲ ਯੂ ਜਗਰਾਜ, ਛੇਤੀ ਛੇਤੀ ਖਿੱਚਦੇ ਕੰਮ।
ਲੈ? ਹਾਂ, ਚਵਣਾ ਲਾ ਕੇ ਚੜਨਾ ਪਏਗਾ। ਆਹੋ,
ਚਲੋ ਜੀ ਮਕੈਨਿਕ ਉੱਪਰ ਚੜੋ ਛੇਤੀ।
ਮੈਨੂੰ ਕਰਨਾ ਪਏਗਾ
ਜਗਨ ਮਕੈਨਿਕ ਇਹਦੇ ਮੋਟਰਸਾਈਕਲ ਖੋਲ ਦਿੰਦਾ ਨਵਾਂ, ਤੇ ਫਾਈਬਰ ਕਿਉਂ ਨਾ ਖੋਲੇ।
ਹਨਾ।
Summer was alive, going to the end of time. I can see the deadlight, eyes were perfect. In the Really the end. Just like a stranger, so far away from me.
ਤੇ ਸਵਰਾਜ ਨੂੰ ਸਿੰਪਲ ਕਰ ਦੇਣਾ ਇਕੱਲਾ ਜੂ ਪੈਪ ਤੇ, ਫਿਰ ਲੁੱਕ ਦੱਸਿਓ ਇਹਦੀ ਕਿੱਦਾਂ ਦੀ। ਪਹਿਲਾਂ ਵੀ ਆਪਣਾ ਸਵਰਾਜ ਇਕੱਲਾ ਜੂ ਪੈਪ ਤੇ ਵਧੀਆ ਸੋਹਣਾ ਲੱਗਦਾ ਵੀ ਹੈ, ਤੇ ਦੋਵੇਂ ਜੂ ਪੈਪ ਤੇ ਕਰ ਦੇਣੇ ਆਪਾਂ।
ਜਾਵਾਂ ਥੱਲੇ ਫੜ ਕੇ ਰੱਖਿਆ
ਜਾ ਥੱਲੇ ਜਾ।
ਉਹ ਤੂੰ ਤੇ ਬਹੁਤ ਹੀ ਡੰਡ ਲਾਈ।
ਲਓ ਜੀ, ਲੱਥ ਗਈ ਫਾਈਬਰ। ਕਿੱਦਾਂ ਦਾ ਲੱਗਣ ਡਿਆ ਹੁਣ?
ਪੂਰਾ ਓਕੇ।
ਘੈਂਟ ਲੱਗਣ ਡਿਆ ਨਾ?
ਰਹਿਣ ਦੀ ਸਿੱਧੇ
ਏਦਾਂ ਹੀ ਰਹਿਣ ਦਿੰਦੇ। ਨਹੀਂ, ਡੈਕ ਲਾਉਣਾ ਪੈਣਾ ਨਾ।
ਡੈਕ ਲਾਉਣਾ ਕਮਾਲ ਤੇ ਲਗਾ।
ਗੰਨੇ ਜਾ ਕੇ ਦਾ ਕੰਮ ਹੋ ਜਾਣਾ ਵਿੱਚ।
ਚਲੋ ਦੇਖੋ।
When star falls into the sky, the summer was alive, going to the end of time. I can
ਹੋਇਆ ਪਤਾ ਨਹੀਂ ਲੱਗਦਾ।
ਗਿਆ ਤੇ ਉਹ ਲੱਭ ਲਿਆ, ਉਹਦੇ ਕੰਮ ਬੰਦਾ ਹੈ ਤੇਰੇ ਵਾਲਾ।
ਹਾਂ, ਠੀਕ ਹੈ। ਸਹੀ ਖੋਲੇ ਆ ਨਾ?
ਨਹੀਂ,
ਉਹਦੇ ਹੋਰ ਹੀ ਖੋਲਣ ਡਿਆ।
ਇਹ ਅੱਛਾ,
ਇੱਥੋਂ ਨਹੀਂ ਖੋਲਦੇ ਸਾਰਾ ਹੀ, ਬਾਅਦ ਚ ਚੇਤਾ ਕੀਤਾ ਵੀ ਇਹ ਤੇ ਇੱਥੋਂ ਖੋਲਣੇ।
ਚਾਬੀ ਛੋਟੀ ਤੇ ਚਾਬੀ ਵਿੱਚ ਹੋਣੀ ਛੋਟੀ।
ਆਹ ਵੀ ਉੱਤੇ ਵਾਲੇ ਹੀ ਢਿੱਲੇ ਕਰਨੇ ਪੈਣੇ ਤੁਹਾਨੂੰ, ਪਤਰੀ ਵਾਲੇ।
ਆਹੋ ਵੀ ਕਰਦੇ
ਆਲਾ ਜੇ ਤੈਨੂੰ ਚਾਹੀਦੇ ਇਹ ਨਹੀਂ ਚਾਹੀਦਾ।
ਆ, ਬਾਅਦ 'ਚ ਫਿਰ ਕੱਢ ਲੈਣੀ, ਹਿਲਾ ਕੇ ਨਹੀਂ।
ਉੱਤੇ ਵਾਲੇ ਢਿੱਲੇ ਕਰੋ ਨਾ, ਆਪੇ ਢਿੱਲ ਮਿਲ ਜਾਣੀ।
When star falls into the sky, the summer was alive, going to the end of time. I can see the deadline, eyes were perfect. Is it really the end? Just like a stranger, so far away from me. You said you're running for me, but I managed for our story. Baby, don't be sorry for me, 'cause that's just a perfect story. You said you're running for me, but I managed for our story. Baby, don't be sorry for me, 'cause that's just a perfect story.
ਲੈ ਵੀ ਸੈੱਟ ਵੀ ਨਿਕਲ ਗਿਆ ਵਿੱਚੋਂ ਹੈ, ਫਾਈਬਰ ਵੀ ਖੁੱਲ ਗਈ, ਡੈਕ ਵੀ ਢਿੱਲਾ ਹੋ ਗਿਆ ਆਪਣਾ। ਹੁਣ ਚੁੱਕ ਕੇ ਇਹਨੂੰ ਲਾਉਨੇ ਆਪਾਂ ਥੱਲੇ। ਵੈਸੇ ਇਦਾਂ ਨਿਰੇ ਡੈਕ ਨਾਲ ਲੁੱਕ ਵਧੀਆ ਲੱਗਣ ਦੀ ਸਵਰਾਜ ਦੀ ਹੈ, ਪਰ ਲਾਉਣਾ ਪੈਣਾ ਕਿਉਂਕਿ ਇਹ ਟੁੱਟ ਜਾਣਾ ਗੰਨੇ 'ਚ ਆ ਕੇ। ਜੇ ਲੋੜ ਪਈ ਤੇ ਫਿਰ ਕੱਸ ਲਾਂਗੇ।
ਇਹ ਪੇਚਾਂ ਨਾਲ ਖੁੱਲਣਾ ਦੇ ਆ ਗਿਆ। ਆਪ ਜਾ ਕਰ ਇਦਾਂ ਇਦਾਂ ਹੁਣ ਮਿਲੂਗਾ। ਦੇਖ ਲਿਆ।
ਗਿਰਾ ਪਛਾਣ ਦੱਸ ਇਹਨੂੰ ਇਹਨੂੰ ਨੂੰ ਦੱਸ।
ਤਾਂ ਨੂੰ ਚੁੱਕੋ ਮਾੜਾ ਜਿਹਾ।
ਰਾਤ ਖੋਲ ਲੈਣ ਦੇ, ਖਲੋ ਜਾ ਬਈ। ਆਹ ਖੋਲਨੇ, ਆਹ ਖੋਲ ਲੈਣ। ਆਹ ਖੋਲ। ਚੱਲ।
ਇੱਥੋਂ ਆ ਫਟੀ
ਕਿਹੜੀ ਫਟੀ?
ਆਈ ਦੀ ਤੂੰ ਕੱਲੇ
ਇਹ ਤੂੰ ਥੋੜਾ ਫੜਨੇ ਆ ਵੇ ਸਿੱਧਾਈ ਆ ਮੈਂ।
ਚੱਲ।
ਸਿੱਧਾਈ ਆ, ਮੈਨੂੰ ਪਤਾ ਨਹੀਂ ਇਹ ਸਿੱਧਾਈ।
ਦੋਵੇਂ ਨਿਕਲ ਗਏ, ਇੱਧਰ ਵੀ ਦੋਵੇਂ ਨਿਕਲ ਗਏ ਹੈ।
ਲਾ।
ਚੁੱਕ ਕੇ ਚੁੱਕ ਕੇ ਆਉਂਦੇ, ਚੁੱਕ ਕੇ।
ਲਾ ਲਾ।
ਬਾਹਰ ਆਈ ਪਿੱਛੇ ਪਾ।
ਚੱਲ
ਖਿੱਚ ਜਾਣ ਹਲਾਰਾ ਮਾਰ, ਹਲਾਰਾ ਮਾਰ, ਖਿੱਚ।
ਚਲੋ ਚਲੋ।
ਉਹ ਕਵਾਸਾ ਜ਼ਿਆਦਾ ਹੋਏ ਨਾ, ਖਿੱਚ ਸੁਣੇ ਇਧਰੋਂ।
ਚੱਲ
ਆ ਹੁਣ ਹੁੰਦਾ।
ਹੋਰ ਆਉਣ ਦੇ, ਹੋਰ ਬਾਅਦ ਚ ਕਿੰਨੀ ਚੁੱਕਣਾ।
ਚੱਲ, ਖਲੋਇਆ ਨੂੰ ਆਉਂਦੇ ਪਛਾਣ ਜਾਣ ਜਾਣ ਜਾਣ।
ਬੈਗ ਨੂੰ ਆਉਂਦੇ, ਬੈਗ ਨੂੰ ਆਉਂਦੇ।
ਆਉਣ ਦੇ, ਆਉਣ ਦੇ। ਅੱਗੋਂ ਹੱਥ ਉਹ ਉਧਰੋਂ ਮੈਂ ਥੋੜਾ ਉਧਰੋਂ ਡਿੱਗ ਜਾਣਾ ਜੀ।
ਬਿੱਲੇ ਇਧਰ ਪਿੱਛੇ ਆ।
ਇੱਥੋਂ ਨਾ ਚੱਲ ਕੇ ਰੱਖ ਥੱਲੋਂ, ਇੱਥੋਂ ਇੱਥੋਂ ਫੜ ਨੁੱਕਰ ਯਾਰ, ਫੜ ਨੁੱਕਰ ਫੜ, ਉਹ ਥੱਲੇ
ਜਾਈ। ਉਹ ਇੱਧਰ ਆਓ ਪਿੱਛੇ, ਉਹ ਪਿੱਛੇ ਉਹ ਇੱਧਰ ਪਿੱਛੇ ਉਹ ਪਿੱਛੇ। ਉਹ ਨਹੀਂ, ਪਰਾਂ ਨੂੰ ਗੁਰੂ ਜਾ ਪੜਿਆ ਨੂੰ ਫਿਰ ਤਾਂ
ਉਹ ਫੜੀ, ਉਹ ਪੇਟੀ ਗਈ ਗੁਰੂ, ਭਾਰੀ ਬੜੀ ਏ, ਖਿਆਲ ਨਾਲ।
ਕੀ ਹੋਇਆ ਇੱਧਰ?
ਆਉਂਦੇ ਆਉਂਦੇ ਇੱਧਰ ਨੂੰ
ਚੱਲ ਥੱਲੇ ਬੇਸ ਨਹੀਂ।
ਪਾਵੇ ਤਾਂ ਆਉਂਦੇ ਬੇਸਾਂ ਥੱਲੇ।
ਹੂੰ ਆ ਸੈਟ ਸੈਟ ਇੱਧਰ ਸੈਟ
ਜਾਣ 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 ਜਾਣ।
ਕੋਈ ਨੀ, ਨੁੱਕਰ ਰੱਖੀ ਜੇ ਥਾਲ ਲਈ।
ਗੁਰੂਆ ਮੇਰੇ ਵਾਲੀ ਸਾਈਡ ਤੇ
ਆ ਸੈੱਟ ਇੱਧਰ ਕਰ ਲੈ ਚੁੱਕੇ ਯਾਰ, ਸੈੱਟ ਵੀ ਤੁਸੀਂ ਅੱਗੇ ਰੱਖ ਲਿਆ ਸੀ।
ਇਹ ਕੀ ਬਣਿਆ ਪੱਤੀ ਵਾ।
ਸੈਟ ਸੈਟ
ਤਵੇ ਕਿੱਥੇ ਜੇ?
ਹਾਂ,
ਤਵੇ ਕਿੱਥੇ ਵਾ ਸੈੱਟ ਤੇ ਲਾਉਣ ਵਾਲੇ?
ਕਿਹੜੇ ਤਵੇ ਆ ਇਹਦੇ ਤੇ?
ਹੂੰ।
ਚੱਲ ਚੱਲ।
ਚੱਲ
ਓਏ ਹੋਏ,
ਘੱਟ ਗਿਆ, ਘੱਟ ਹੀ ਕੀਤਾ।
ਕੁਛ ਨਹੀਂ ਹੁੰਦਾ ਇਹਨੂੰ।
ਮੇਰੇ ਗੁਰੂਆ ਨਾੜ ਚੁੱਭਦਾ ਸੀ ਮੋਢੇ ਤੇ।
ਆਹੋ ਤੇ ਮੋਢੇ
ਨਾੜ
ਟੁੱਟ ਗਿਆ ਤੇ ਟੁੱਟ ਗਿਆ, ਨਵਾਂ ਲੈ ਆਵਾਂਗੇ।
ਨਹੀਂ ਟੁੱਟਾਂ ਦੀ ਨਹੀਂ ਮੈਂ ਨਾ ਵੀ।
ਚਾਬੀ ਨਾ ਟੁੱਟ।
ਚਾਬੀ ਫਿਰ ਨਹੀਂ ਏ।
ਲੱਗਦਾ ਪਿਆ ਜ਼ੋਰ ਪੂਰਾ ਹੈ,
ਇੱਕ ਦੇ ਆਣੀ ਨਾ ਖਲੋਂਦੀ।
ਖਿਆਲ ਨਾਲ।
ਚਾਬੀ ਲਾਵਾਂ।
ਇੰਨੇ ਜ਼ਿਆਦਾ ਕੱਸ ਛੱਡੇ।
ਹੂੰ
ਉਧਰਲਾ ਖੁੱਲ ਗਿਆ। ਲੈ ਵੀ ਲੱਥ ਗਿਆ ਸਾਰਾ ਸਮਾਨ ਆਪਣੇ ਸਵਰਾਜ ਦਾ।
ਖੋਲ ਦੀ। ਦੇਖੋ ਮਿੱਤਰੋ, ਕੰਨ ਵੀ ਖੁੱਲ ਚੱਲੇ ਆ।
ਲੈ ਵੀ ਖੋਲਤਾ ਇੱਕ,
ਹੋਰ
ਸਹੀ ਨਹੀਂ ਲੱਗਦੇ ਹਨਾ।
ਇੱਕ ਲੱਗਾ ਰਹਿਣ ਦੀ,
ਨਹੀਂ ਨਹੀਂ, ਲਾਉਣਾ ਪੈਣਾ।
ਬੰਦਾ ਹੱਥ ਹੁੱਥ ਲਾ ਕੇ ਬੈਠਾ ਰਹਿੰਦਾ।
ਇੱਕ ਨਟ ਦਾ ਨਹੀਂ ਚਾਰ
ਲੈ ਵੀ ਪਿਛਲੀ ਵਾਰੀ ਰਹਿਣ ਤੇ ਸੀ ਤੇ ਉਦੋਂ ਇਹਨਾਂ ਗੰਨੇ ਵਾਰੀ ਵਿੰਗੇ ਕਰਤੇ ਸੀ ਹੈ,
ਚਾਰ ਨਟ ਉੱਤੇ ਲੱਥੇ ਸੀ।
ਹੂੰ
ਹੁਣ ਕੰਨ ਆਪਾਂ ਲਾ ਦਿੱਤੇ ਦੋਵੇਂ ਹੈ।
ਦੋ ਇਹਦੇ ਨਾਲ ਹੀ ਤੇ ਆ ਤਿੰਨ ਹੀ ਗਏ।
ਇੱਕ ਥੱਲੇ ਡਿੱਗਾ ਯਾਰ, ਇੱਕ ਥੱਲੇ ਡਿੱਗਾ ਸੀ।
ਕਿਤੇ
ਫੜੋ ਜਾਓ ਉਹਨੂੰ, ਫੜੋ ਉਹਨੂੰ।
ਨਹੀਂ, ਮੈਂ ਆਖਾਂ ਚਾਰ ਨਹੀਂ ਦੋ।
ਇਹ ਵੀ
ਆ
ਸਾਈਡ ਤੇ ਰੱਖੋ ਨਾ।
ਸਾਰਾ ਹੋ ਗਿਆ ਸੈੱਟ ਬਟ ਹੈ, ਸਾਰਾ ਸਮਾਨ ਲੱਥ ਗਿਆ।
ਕਿੱਥੇ ਰੱਖਣੇ, ਕਿੱਥੇ ਨਹੀਂ?
ਹੁਣ ਡੈਕ ਚੁੱਕ ਕੇ ਥੋੜਾ ਘਰੇ ਖੜ ਜੇ ਪਰੇ।
ਨਹੀਂ, ਪਹਿਲਾਂ ਬਾਹਰ ਰੱਖਣੇ ਆਪਾਂ, ਸਾਫ਼ ਸੂਫ ਕਰਕੇ ਫਿਰ ਅੰਦਰ।
ਡੈਕ ਚੱਕ ਲਓ ਪਹਿਲਾਂ,
ਇੱਥੇ ਸਾਫ਼ ਕਰ ਲਓ। ਉੱਥੇ ਕਰ ਲਓ, ਧੋ ਧਾ ਕੇ ਰੱਖਣੇ ਨਾ ਅੰਦਰ।
ਉਹ ਲਿਓ ਟੂਟੀ ਚਲਾਓ, ਮੋਟਰ ਚਲਾਓ। ਆਂਦਾ ਮੋਟਰ ਨਾਲ ਧੋ- ਧੋਣੇ ਨੇ।
ਨਾਲੀ ਨਾਲ ਧੋ ਦਿੰਦੇ ਆ।
ਕਿੱਦਾਂ ਚੁੱਕਣੇ? ਇੱਦਾਂ ਤਾਂ ਚੁੱਕਦੀ।
ਇੱਧਰ ਨੂੰ ਕਰ ਲਓ ਨਾ, ਇੱਧਰ
ਇਦਾਂ ਹੀ ਇਦਾਂ ਹੀ।
ਇੱਥੋਂ ਹੱਥ ਪਾ, ਚੱਲ।
ਹਾਂ, ਹੁਣ ਹੱਥ ਕਿੱਦਾਂ ਪਾਉਣੇ?
ਇੱਧਰ ਹੀ ਪਾਣਾ ਜਿਸ ਤਰ੍ਹਾਂ ਮੈਂ ਪਾਇਆ।
ਅੱਛਾ, ਇਦਾਂ ਹੀ। ਕਿਹਨੂੰ ਪਾਇਆ ਤੂੰ?
ਇੱਥੇ ਹੀ ਹੈ ਉਹਦਾ ਇੱਥੇ ਨਾ।
ਚੱਲ
ਦੂਜੀ ਤਰ੍ਹਾਂ ਚੁੱਕ ਕੇ ਦੇਖੋ, ਏਦਾਂ ਔਖਾ ਹੋਣਾ,
ਹੈਗਾ ਵੇਟ ਵੂਟ ਨਹੀਂ ਇਹਦਾ,
ਨਹੀਂ ਹੈ, ਨਹੀਂ ਇਹਦਾ ਵੀ।
ਏਦਾਂ ਔਖਾ ਹੋਣਾ
ਹੌਲੀ ਆ।
ਨਾ।
ਬਸ।
ਇਹ ਕੀ ਆ?
ਆਹੋ,
ਇਹ ਤਾਂ ਨਹੀਂ ਸੁਣਨਾ
ਉਹ ਗੇਅਰ ਕੱਢੇ ਸੀ ਰੇਟ ਤੇ।
ਹੈਂ।
ਚਲੋ ਪੱਧਰੇ ਕਰੋ ਆਟੋਏ,
ਕਰੋ ਕਰੋ।
ਟੋਏ ਕਰੋ ਹੁਣ ਪੱਧਰੇ।
ਟੋਏ ਪੱਧਰੇ ਕਰੋ ਟੋਏ।
ਹੈਗੀ ਜਾਨ ਕਿ ਨਹੀਂ?
ਪੂਰੀ।
ਪੂਰੀ ਹੈ।
ਹੂੰ।
ਨਵੇਂ ਟਾਇਰ ਨਵੇਂ ਹੁੰਦੇ, ਜਿਹੜੇ ਮਿੰਟੋ ਮਿੰਟ ਟੋਏ ਪਾਈ ਜਾਂਦੇ।
ਚਲੋ ਫੜੋ ਉਹ ਤੀਜਾ ਲੱਦੋ, ਫੜੋ, ਲੱਦੋ ਇਹਨੂੰ।
ਕਹੀ ਲਿਆ ਕਹੀ।
ਉਹ ਇਦਾਂ ਹੀ।